ਕੈਬਨਿਟ ਮੰਤਰੀ ਬਰਿੰਦਰ ਗੋਇਲ ਅਤੇ ਕਿਸਾਨ ਉਸ ਵੇਲੇ ਆਹਮੋ ਸਾਹਮਣੇ ਹੋ ਗਏ ਜਦੋਂ ਕਿਸਾਨਾਂ ਦੇ ਵੱਲੋਂ ਸਰਕਾਰ ਦੀ ਮੁਰਦਾਬਾਦ ਕੀਤੀ ਜਾ ਰਹੀ ਸੀ ਤੇ ਮੰਤਰੀ ਸਾਹਿਬ ਦੇ ਵੱਲੋਂ ਸਰਕਾਰ ਦੀ ਜਿੰਦਾਬਾਦ ਕੀਤੀ ਜਾ ਰਹੀ ਸੀ, ਜਿਸ ਦਾ ਕਿ ਵੀਡੀਓ ਵੀ ਸਾਹਮਣੇ ਆਇਆ। ਆਖਿਰ ਇੱਥੇ ਕਿਉਂ ਮਾਹੌਲ ਗਰਮਾਇਆ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਨਜ਼ਰ ਇਸ ਵੀਡੀਓ ਤੇ ਮਾਰ ਲੈਂਦੇ ਹਾਂ, ਜਿਸ ਦੇ ਵਿੱਚ ਮੰਤਰੀ ਸਾਹਿਬ ਅਤੇ ਕਿਸਾਨ ਆਹਮੋ ਸਾਹਮਣੇ ਡਟੇ ਹੋਏ ਨਜ਼ਰ ਆ ਰਹੇ ਨੇ ਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਮੰਤਰੀ ਸਾਹਿਬ ਖੁਦ ਜਿੰਦਾਬਾਦ ਦੇ ਨਾਅਰੇ ਲਗਾਉਂਦੇ ਨਜ਼ਰ ਆਏ ਨੇ।
ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ। ਸੜਕਾਂ ਤੇ ਛੁੱਟਦੇ ਸ਼ੇਰ ਬੀਕੇਯੂ ਏਕਤਾ ਜਾਤ ਲੜਦੇ ਲੋਕਾਂ ਦੇ ਏਕਤਾ ਜਿੰਦਾਬਾਦ। ਸਾਡਾ ਚੋਰੀ ਸਵਾਲ ਕਰਨ ਵਾਲੀ ਸਰਕਾਰ ਮੁਰਦਾਬਾਦ, ਸਾਡੀ ਮੁਰਦਾਬਾਦ।
ਸੋ ਦੱਸ ਦਈਏ ਕਿ ਹਲਕਾ ਲਹਿਰਾ ਦੇ ਪਿੰਡ ਸਲੇਮਗੜ੍ਹ ਦੇ ਵਿੱਚ ਜਦੋਂ ਕੈਬਨਿਟ ਮੰਤਰੀ ਸਿੱਖਿਆ ਕ੍ਰਾਂਤੀ ਅਧੀਨ ਆਉਂਦੇ ਵਿਕਾਸ ਕਾਰਜਾਂ ਨੂੰ ਲੋਕਾਂ ਦੇ ਅਰਪਿਤ ਕਰਨ ਵਾਸਤੇ ਪਹੁੰਚੇ ਸਨ, ਤਾਂ ਇਸੇ ਦੌਰਾਨ ਮੰਤਰੀ ਗੋਇਲ ਦਾ ਵਿਰੋਧ ਕਿਸਾਨਾਂ ਨੇ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਉੱਥੇ ਆਪਣੀ ਗੱਡੀ ਰੋਕ ਕੇ ਖੁਦ ਮੰਤਰੀ ਸਾਹਿਬ ਪੰਜਾਬ ਸਰਕਾਰ ਜਿੰਦਾਬਾਦ ਦੇ ਨਾਅਰੇ ਲਗਾਉਣ ਲੱਗ ਪੈਂਦੇ ਨੇ। ਇਸ ਮੌਕੇ ਤੇ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਲੋਕ ਜਾਣ ਬੁੱਝ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ।
ਕੋਈ ਮਾਮਲਾ ਹੀ ਨਹੀਂ। ਉਹ ਕਹਿਣਾ ਕੀ ਚਾਹੁੰਦੇ ਨੇ, ਸਾਨੂੰ ਤਾਂ ਇਹ ਨਹੀਂ ਪਤਾ। ਫਿਰ ਦੂਜੀ ਗੱਲ ਹੋਰ ਹੈ, ਇਹ ਮੁ- ਉੱਥੇ ਆਏ ਨੇ ਇਕੱਠੇ ਹੋ ਕੇ ਚੌਧਰੀ, ਤੇ ਮੈਂ ਕਿਤੇ ਪਾਕਿਸਤਾਨ ਚੋਂ ਆਇਆ? ਮੈਂ ਲਹਿਰੇ ਤੋਂ ਆਇਆ। ਆ ਜਾਣ ਮੇਰੇ ਕੋਲੇ, ਉੱਥੇ ਗੱਲ ਕਰ ਲੈਣ। ਇਹ ਸਿਰਫ ਤੇ ਸਿਰਫ ਪੰਜਾਬ ਦਾ ਮਾਹੌਲ ਵਿਗਾੜਨਾ ਚਾਹੁੰਦੇ ਨੇ। ਆਹ ਸਾਰੇ ਲੋਕ ਖੜੇ ਨੇ ਪਿੰਡ ਦੇ, ਇਹਨਾਂ ਪਿੰਡ ਦੇ ਨੇ ਉਰੇ ਕਿਹਾ ਸੀ ਵੀ ਖਬਰਦਾਰ ਜੇ ਇੱਥੇ ਗੱਲ ਕੀਤੀ। ਆਂਦੇ ਕਿੱਥੋਂ ਨੇ ਮੈਨੂੰ ਤਾਂ ਇਹ ਨਹੀਂ ਪਤਾ। ਇੱਥੇ ਪਿੰਡ ਦੇ ਤਾਂ ਤਿੰਨ ਬੰਦੇ ਸੀ ਉਹਨਾਂ ਦੇ ਵਿੱਚ, ਬੱਲਰੇ ਪਿੰਡ ਦੇ ਵਿੱਚ ਆਏ, ਲੋਕਾਂ ਨੇ ਭਜਾਏ ਵੀ ਇੱਥੇ ਤੇ ਸਰਕਾਰ ਸਾਨੂੰ ਕੁਝ ਦੇਣ ਆ ਰਹੀ ਹੈ, ਮੰਤਰੀ ਕੁਝ ਕਰਨ ਆ ਰਿਹਾ ਤੇ ਤੁਸੀਂ ਆਪਦੀ ਚੌਧਰਬਾਜ਼ੀ ਕਰਦੇ ਹੋ। ਇਹ ਕੋਈ ਕਿਸਾਨਾਂ ਦੇ ਹਿਤੈਸ਼ੀ ਨਹੀਂ, ਇਹ ਕਿਸਾਨਾਂ ਦੇ ਦੁਸ਼ਮਣ ਨੇ। ਜੇ ਕਿਸਾਨਾਂ ਦੇ ਹਿਤੈਸ਼ੀ ਹੁੰਦੇ, ਅੱਜ ਜਦੋਂ ਪਿਛਲੇ ਵੀਹ ਦਿਨਾਂ ਤੋਂ ਪਹਿਲਾਂ ਸਾਡੇ ਪਾਣੀਆਂ ਤੇ ਹਰਿਆਣਾ ਸਰਕਾਰ ਕੇਂਦਰ ਸਰਕਾਰ ਦੀ ਮਦਦ ਦੇ ਨਾਲ ਡਾਕਾ ਮਾਰਨ ਜਾ ਰਹੀ ਸੀ, ਤੇ ਉਦੋਂ ਕਿੱਥੇ ਗਏ ਸੀ ਇਹ? ਉਦੋਂ ਤਾਂ ਆ ਕੇ ਨਹੀਂ ਖੜੇ। ਉਦੋਂ ਕਹਿੰਦੇ ਵੀ ਕਿਸਾਨੀ ਤੇ ਡਾਕਾ ਪੈ ਰਿਹਾ, ਪਾਣੀ ਕਿਹਦੇ ਲਈ ਵਰਤਿਆ ਜਾਂਦਾ? ਉਦੋਂ ਤਾਂ ਆ ਕੇ ਨਹੀਂ ਖੜੇ, ਇੱਥੇ ਆ ਕੇ ਖੜ ਜਾਂਦੇ ਨੇ ਇਹ। ਕੋਈ ਸਰਕਾਰ ਨਾ ਦਬਦੀ ਹੈ, ਨਾ ਸਰਕਾਰ ਕਿਸੇ ਗੱਲ ਤੋਂ ਝੁਕਦੀ ਹੈ। ਪੰਜਾਬ ਸਰਕਾਰ ਲੋਕਾਂ ਦੇ ਹਿੱਤਾਂ ਦੇ ਲਈ ਖੜੀ ਹੈ, ਖੜੀ ਰਹੂਗੀ।
ਉੱਥੇ ਹੀ ਜਦੋਂ ਦੂਜੇ ਪਾਸੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨ ਆਮ ਆਦਮੀ ਪਾਰਟੀ ਦੇ ਲੀਡਰਾਂ ਤੋਂ ਸਵਾਲ ਜਵਾਬ ਕਰ ਰਹੀ ਹੈ। ਉਸੇ ਤਰ੍ਹਾਂ ਅੱਜ ਉਹ ਮੰਤਰੀ ਵਰਿੰਦਰ ਗੋਇਲ ਤੋਂ ਹੀ ਸਵਾਲ ਕਰ ਰਹੇ ਸੀ, ਤਾਂ ਇਸੇ ਦੌਰਾਨ ਜਿਹੜਾ ਕਿ ਇੱਥੇ ਮਾਹੌਲ ਗਰਮਾਇਆ।
ਮਾਮਲਾ ਇਹ ਸੀ ਜੀ, ਪਿੰਡਾਂ ਦੇ ਵਿੱਚ ਜਿਵੇਂ ਆ ਰਿਹਾ ਉਦਘਾਟਨ ਕਰਨ, ਅਸੀਂ ਇਹਨਾਂ ਨੂੰ ਆਪਣੇ ਸਵਾਲ ਸੀ ਜਿਹੜੇ ਸਾਡੇ ਜਥੇਬੰਦੀਆਂ ਵੱਲੋਂ ਦੋਨੇ ਫੋਰਮਾਂ ਦੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜਾ ਮੋਰਚਾ ਬਹੁਤ ਵੱਡੇ ਜ਼ੁਲਮ ਦੇ ਨਾਲ, ਗਦਾਰੀ ਦੇ ਨਾਲ ਚੁਕਾਇਆ ਗਿਆ, ਉਹਦਾ ਅਸੀਂ ਸਵਾਲ ਪੁੱਛ ਰਹੇ ਸੀ। ਤੇ ਪਹਿਲਾਂ ਇਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਜਦੋਂ ਪ੍ਰੋਗਰਾਮ ਕਰਨ ਤੋਂ ਬਾਅਦ ਤੁਹਾਨੂੰ ਮਿਲਾਵਾਂਗੇ, ਪਰ ਪ੍ਰਸ਼ਾਸਨ ਵੱਲੋਂ ਜਦੋਂ ਪ੍ਰੋਗਰਾਮ ਕਰਕੇ ਉਹ ਜਾਣ ਲੱਗੇ ਉਹਨਾਂ ਨੇ ਸਾਨੂੰ ਨਾ ਮਿਲਾਇਆ, ਤਾਂ ਅਸੀਂ ਜਿਹੜਾ ਨਾਅਰੇਬੰਦੀ ਕਰ ਨਾਅਰੇਬੰਦੀ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਆਪ ਵੀ ਸਾਨੂੰ ਮਿਲਣ ਦੀ ਬਜਾਏ ਤੇ ਉਹ ਆਪ ਨਾਅਰੇ ਲਾਉਂਦੇ ਹੋਏ ਉੱਥੋਂ ਬੜੇ ਹੰਕਾਰ ਦੇ ਵਿੱਚ ਸਲੇਮਗੜ੍ਹ ਪਿੰਡ ਤੋਂ ਚੱਲੇ। ਪਰ ਸਲੇਮਗੜ੍ਹ ਤੋਂ ਜਦੋਂ ਚੱਲੇ, ਪਿੰਡ ਡੂੜੀਆਂ ਉਹਨਾਂ ਨੇ ਜਾਣਾ ਸੀ, ਅਸੀਂ ਉਹਨਾਂ ਦੇ ਨਾਲ ਡੂੜੀਆਂ ਗਏ। ਪ੍ਰਸ਼ਾਸਨ ਨੇ ਸਾਨੂੰ ਪੂਰੇ ਜਿਹੜੇ ਪਿੰਡ ਡੂੜੀਆਂ ਨੂੰ ਛਾਉਣੀ ਦੇ ਰੂਪ ਦੇ ਵਿੱਚ ਬਦਲ ਕੇ ਸਾਨੂੰ ਰਸਤੇ ਦੇ ਵਿੱਚ ਘੇਰਿਆ ਗਿਆ। ਪਰ ਘੇਰਨ ਤੋਂ ਬਾਅਦ ਸਾਨੂੰ ਜਿਹੜਾ ਉਹਨਾਂ ਨੇ ਅਸੀਂ ਜਾਣ ਦੀ ਕੋਸ਼ਿਸ਼ ਕੀਤੀ ਤੇ ਸਾਨੂੰ ਅਰੈਸਟ ਕੀਤਾ ਗਿਆ, ਬੱਸਾਂ ਦੇ ਵਿੱਚ ਭਰ ਕੇ ਇੱਥੇ ਮੂਨਕ ਥਾਣੇ ਦੇ ਵਿੱਚ ਲਿਆਂਦਾ ਗਿਆ, ਬੜਾ ਪਰੇਸ਼ਾਨ ਕੀਤਾ। ਤੇ ਹੁਣ ਤਕਰੀਬਨ ਸ਼ਾਮ ਦੇ ਸੱਤ ਵੱਜ ਗਏ, ਅੱਠ ਵੱਜ ਚੁੱਕੇ ਨੇ, ਹੁਣ ਸਾਨੂੰ ਇਹਨਾਂ ਨੇ ਇੱਥੋਂ ਰਿਹਾ ਕੀਤਾ।
ਖੈਰ, ਦੱਸ ਦਈਏ ਕਿ ਲਗਾਤਾਰ ਕਿਸਾਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਦੂਜੇ ਪਾਸੇ ਜਦੋਂ ਪਿੰਡਾਂ ਦੇ ਵਿੱਚ ਮੰਤਰੀ ਜਾਂ ਫਿਰ ਵਿਧਾਇਕ ਪਹੁੰਚ ਰਹੇ ਨੇ, ਉੱਥੇ ਵਿਰੋਧ ਕੀਤਾ ਜਾ ਰਿਹਾ ਹੈ। Haqeeqat TV ਪੰਜਾਬੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।